ਆ ਉੱਨੀ ਸੌ ਸੱਤਰ ਦੀਆਂ ਨੇ ਵੀ ਘੋੜਿਆਂ ਦੀਆਂ ਝਾਂਜਰਾਂ ਹੀ ਕਹਿੰਦੇ ਨੇ ਬਾਪੂ ਇਹਨਾਂ ਨੂੰ।
ਝਾਂਜਰਾਂ ਝਾਂਜਰਾਂ
ਝਾਂਜਰਾਂ। ਇਹ ਕੱਲ- ਕੱਲੀ ਕੱਲੀ ਚੀਜ਼ ਦਿਖਾਓ। ਆ ਆ ਕਿਹਦੀਆਂ ਨੇ ਇਹ?
ਇਹ ਉੱਠ ਦੀਆਂ।
ਉੱਠ ਦੀਆਂ ਜੀ।
ਹਾਂ।
ਉੱਠ ਰੱਖਿਆ ਹੁੰਦਾ ਸੀ ਆਪਣੇ ਪਹਿਲਾਂ?
ਹੋਰ ਵੀਹ ਸਾਲ ਰੱਖਿਆ ਉੱਠ ਸੀ।
ਅੱਛਾ ਜੀ।
ਨਾਲੇ ਚ ਨਾਲੇ ਮੇਲੇ ਤੇ ਚੜ ਜਾਂਦੇ ਤਖਤੂਪੁਰੇ ਤੇ ਅਸੀਂ।
ਅੱਛਾ ਜੀ।
ਚਾਰ ਚਾਰ ਬੰਦੇ ਵੀ ਬਹਿ ਜਾਣਾ ਸੀ, ਗੱਡੀਆਂ ਤੇ ਬਹਿੰਦੇ ਸੀ, ਗ- ਗ- ਕਾਠੀ ਨਹੀਂ ਪਾਈ ਸੀ ਕਿਤੇ ਗੱਡੀਆਂ ਤੇ।
ਅੱਛਾ ਜੀ, ਉੱਠ ਦੀਆਂ ਤੇ।
ਹਾਂ, ਗੱਦੀਆਂ ਵੀ ਅਸੀਂ ਆਏ ਨਾ ਜਿਵੇਂ ਫੌਜੀ ਦੀ ਪੱਗ ਬ- ਬੰਨੀ, ਹੁਣ ਵੀ ਲੈ ਉੱਠ ਲਿਆ ਦੀ।
ਅੱਛਾ ਜੀ।
ਬਈ ਆ ਗੱਦੀਆਂ ਦੇ ਦੀ ਮੈਨੂੰ ਤੇ ਸੂਟ ਕਾ ਪਾ ਕੇ ਤੇ ਵੀ ਕਾਸ ਕੇ ਦਿਖਾ ਦੂੰ ਤੂੰ ਹੈਂ।
ਅੱਛਾ ਜੀ।
ਐ ਜਿਵੇਂ ਫੌਜੀ ਦੀ ਪੱਗ ਬੰਨੀ ਹੁੰਦੀ।
ਕਹਿੰਦੇ ਆਮ ਬੰਦੇ ਤੋਂ ਤਾਂ ਉੱਠ ਦੀ ਗ- ਗੱਦੀ ਕਸੀ ਨਹੀਂ ਜਾਂਦੀ।
ਐ ਕਿ ਕਿੱਥੋਂ ਕਾਹ ਨੂੰ ਕਈ ਨੂੰ ਪਾਉਣੀ ਨਹੀਂ ਆਉਂਦਾ, ਪਾਉਣੀਆਂ ਨਹੀਂ ਆਉਂਦੀਆਂ।
ਆਹ ਤਾਂ ਆ ਗਈਆਂ ਉੱਠ ਦੀਆਂ ਬਾਪੂ।
ਹਾਂ।
ਇਹ ਪਿੱਤਲ ਦੀਆਂ ਨੇ ਇਹ ਬਣੀਆਂ ਹੋਈਆਂ?
ਪਿੱਤਲ ਦੀਆਂ।
ਤੇ ਆਹ ਘੋੜੀ ਦੀਆਂ?
ਇਹ ਘੋੜੀ ਦੀਆਂ।
ਠੀਕ ਆ। ਲੈ ਵੀ ਉੱਨੀ ਸੌ ਸੱਤਰ ਦੀਆਂ ਨੇ ਇਹ। ਤੇ ਬਾਪੂ ਘੋੜਿਆਂ 'ਚ ਤਾਂ ਆਪਾਂ ਇਹਨੂੰ ਬਾਗਾਂ ਕਹਿ ਦਿੰਦੇ ਹਾਂ ਹਨਾ, ਵੀ ਜਿਹੜੇ ਹੱਥ 'ਚ ਫੜ ਇਹ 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 ਮੁਹਾਰ।
ਇਹ ਇਹ ਮੁਹਾਰ ਆ। ਉੱਠ ਦੀ ਮੁਹਾਰ ਆ।
ਅੱਛਾ ਜੀ।
ਹਾਂ, ਤੇ ਨਾਲ ਇਹਦੇ ਤ- ਤ- ਤਲਿਆਰਾ ਵੀ ਹੁੰਦਾ ਸੀਗਾ।
ਠੀਕ ਹੈ ਜੀ।
ਉਹ ਉਹ ਉਹ- ਉਹ ਗਾਜ ਗੂਜ ਗਿਆ, ਬੁੜੀਆਂ ਨੇ ਛੱਟ ਛੁੱਟਤਾ ਪਿੱਛੇ।
ਅੱਛਾ ਜੀ।
ਹੂੰ।
ਠੀਕ ਆ ਬਾਪੂ। ਆਹਾ ਫਿਰ?
ਆ ਆ ਆ ਆ ਆ ਹੁੰਦੀ ਠੱਲਾਂ।
ਠੱਲਾਂ।
ਇਹਨੂੰ ਠੱਲ ਬੋਲਦੇ ਆ, ਬ- ਝਾਂਜਰੇ ਥੱਲੇ ਪਾਈ ਹੁੰਦੀ ਸੀ।
ਠੀਕ ਹੈ ਜੀ।
ਅ, ਥ- ਥ- ਪਹਿਲਾਂ ਇਹ ਬੰਨਣੀਆਂ ਗੋਡਿਆਂ ਤੇ ਐ।
ਠੀਕ ਹੈ
ਤੇ ਤੇ ਮੁੜ ਕੇ ਝਾਂਜਰਾਂ ਪਾਉਣੀਆਂ ਉੱਤੇ।
ਵੀ ਝਾਂਜਰ ਥੱਲੇ ਨਾ ਜਾਵੇ।
ਹਾਂ।
ਠੱਲ ਤੋਂ। ਤੇ ਆਹ ਬਾਪੂ?
ਇਹ ਬਸ ਉਹ ਜ਼ਮਾਨੇ ਦੀਆਂ ਗਾਨੀਆਂ ਗੂਨੀਆਂ।
ਘੋੜਿਆਂ ਦੀਆਂ।
ਜਿਵੇਂ ਬਾ- ਉਦੋਂ ਇਹ ਜਿਹਾ ਦੇਸੀ ਬਾਲ ਹੀ ਹੁੰਦਾ ਸੀ।
ਨਾ ਠੀਕ ਆ ਬਾਪੂ।
ਹੁਣ ਹੁਣ ਤਾਂ
ਲੈ ਵੀ ਉੱਨੀ ਸੌ ਸੱਤਰ ਚ ਨਾ ਆਹ ਸ਼ਿੰਗਾਰ ਸੀ ਘੋੜਿਆਂ ਦਾ।
ਆਹੋ।
ਤੇ ਹੁਣ ਤਾਂ ਬਾਪੂ ਤੋਰਨੀ ਆ ਦਾ ਦੂਰ ਦੀ ਗੱਲ ਆ, ਲੋਕ ਉੱਪਰ ਕਦੇ ਚੜ ਕੇ ਸਵਾਰੀ ਕਰਨੀ ਨਹੀਂ ਆਉਂਦੀ।
ਹਾਂ।
ਤੇ ਆਹ ਝਾਂਜਰਾਂ ਪਾ ਕੇ ਫਿਰ ਬਾਪੂ ਘੋੜੀ ਤੁਰਦੀ ਕਿਵੇਂ ਸੀ? ਤੋਰੀ ਆ ਫਿਰ ਘੋੜੀ ਆਹ ਝਾਂਜਰਾਂ ਪਾ ਕੇ ਤੁਸੀਂ?
ਅਸੀਂ ਵੇਖ ਲਾ ਜਵਾਨੇ 'ਚ ਅਸੀਂ ਉੱਠ ਲੈ ਜਾਣੇ ਹੈ।
ਹੂੰ।
ਅਸੀਂ ਬੜੇ ਗੇੜੇ ਦੇਣੇ ਉੱਥੇ ਉਦੋਂ ਉੱਠ ਤੋੜਦੇ ਹੁੰਦੇ ਮੇਲੇ ਤੇ।
ਅੱਛਾ।
ਤੇ ਬ- ਬੜੇ ਗੇੜੇ ਗੂੜੇ ਦੇ ਨੇ।
ਹੂੰ।
ਸਾਡੀ ਪਾਰਟੀ ਸੀਗੀ, ਮੁੰਡੇ ਜਰਨੈਲ ਹੁਣੀ ਆ।
ਹੂੰ।
ਅਮਰੀਕਾ ਬੈਠੇ ਆ। ਵੱਡੇ ਸੀ ਉਹ।
ਅੱਛਾ ਜੀ।
ਤੇ ਸਾਡੀ ਯਾਰੀ ਜੀ ਹੁਣ ਵੀ ਸਾਡੀ ਯਾਰੀ ਪੂਰੀ ਆ।
ਅੱਛਾ ਜੀ। ਅੱਛਾ ਜੀ।
ਹੁਣ ਵੀ ਮੈਨੂੰ ਕਹਿੰਦਾ ਨਾ ਤੇਰੀ ਮੂਵੀ ਹੁਣ ਜਾਊਗੀ, ਮੈਨੂੰ ਆਖਦਾ, ਕਹਿੰਦਾ ਤੁਹਾਡੀ ਮੂਵੀ ਨਹੀਂ ਆਈ ਕਿਤੇ।
ਕਹਿ ਹੁਣ ਆ ਗਈ।
ਬਰਾੜਾ ਬਰੂੜਾਂ ਦੀ ਬੜੀ ਆਉਂਦੀ ਆ, ਸ- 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 ਸਿੱਧੂਆਂ ਦੀ ਆਉਂਦੀ ਆ।
ਹਾਂ ਜੀ।
ਉਹ ਮੈਂ ਕਿਹਾ ਅਸੀਂ ਹੈਗੇ ਭਾਈ ਦੇਸੀ ਅ, ਅ, ਜ਼ਮਾਨੇ ਦੇ ਬੰਦੇ। ਤੇ ਕਹਿੰਦਾ ਤੁਹਾਡੀ ਮੂਵੀ ਕਿਤੇ ਵੇਖੀ ਨਹੀਂ।
ਹਾਂ।
ਤੇ ਉਹ ਜਰਨੈਲ ਸਿੰਘ ਆ, ਬਚਿੱਤਰ ਸਿੰਘ ਦੇ ਮ- ਮ- ਉਹਨਾਂ ਬਾਪ ਸੀਗਾ।
ਅੱਛਾ ਜੀ।
ਤੇ ਬ- ਬਹੁਤ ਚੰਗੀ ਆ, ਹੁਣ ਵੀ ਸਾਡਾ ਪ੍ਰੇਮ ਆ।
ਠੀਕ ਹੈ ਬਾਪੂ ਜੀ।
ਹੁਣ ਤੱਕ ਸਾਡੀ ਯਾਰੀ ਆ ਪੱਕੀ।
ਅੱਛਾ ਜੀ।
ਉੱਥੇ ਅਮਰੀਕਾ 'ਚ ਮੈਨੂੰ ਪ- ਮਿਲਦੇ ਹੁਣ ਵੀ।
ਅਸੀਂ ਧਾਲੀਵਾਲ ਆ ਯਾਨੀ ਕਿ।
ਅੱਛਾ, ਧਾਲੀਵਾਲ।
ਧਾਲੀਵਾਲ ਸਾਰੇ।
ਤੁਹਾਡੇ ਏਰੀਆ 'ਚ ਧਾਲੀਵਾਲ ਬਹੁਤ ਨੇ ਹਨਾ ਬਾਈ?
ਹਾਂਜੀ, ਸਾਡੇ
ਬਹੁਤ ਪਿੰਡਾਂ ਧਾਲੀ ਵਾਲਿਆਂ ਦੇ।
ਠੀਕ ਹੈ, ਠੀਕ ਹੈ। ਠੀਕ ਹੈ ਜੀ।
ਤੇ ਉਹ ਜਰਨੈਲ ਨੂੰ ਦੋ ਭਰਾ ਵੀ, ਅ, ਬ- ਜਰਨੈਲ ਤੇ ਜਸਵੰਤ।
ਹੂੰ ਹੂੰ।
ਤੇ ਸਾਡੀ ਹੁਣ ਤੱਕ ਯਾਰੀ ਚੱਲਦੀ ਆ।
ਠੀਕ ਹੈ ਜੀ।
ਵੀਹ ਵੀਹ
ਆਹ ਝਾਂਜਰਾਂ ਕਿਸੇ ਦੇ ਜੇ ਸਾਂਭੀਆਂ ਹੋਈਆਂ ਹੋਣਗੀਆਂ ਬਈ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ, ਕਿਉਂਕਿ ਇਹੋ ਜਿਹਾ ਖਜ਼ਾਨਾ ਕਿਸੇ ਕਿਸੇ ਨੇ ਸਾਂਭਿਆ ਹੋਇਆ ਨਹੀਂ।
ਆਹੋ।
ਸਮੇਂ ਦੇ ਨਾਲ ਬਾਪੂ ਬਦਲ ਜਾਂਦੇ ਆ ਲੋਕ, ਪੁਰਾਣਾ ਸਮਾਨ ਸਿੱਟ ਦਿੰਦੇ ਆ।
ਸਾ- ਸਾਡੇ ਕੋਲੇ ਉੱਠ ਦੀ ਬੀਂਡੀ ਸੀ।
ਹੂੰ।
ਅਸੀਂ ਇਹ ਸ਼ੌਂਕੀ ਬੰਦੇ ਨਾ, ਪਿੱਛੇ ਸੰਗਲੀਆਂ ਲਾਈਆਂ ਹੁੰਦੀਆਂ ਸੀ ਫਿਰ ਦੂਜਾ ਬੀਂਡੀ ਨੂੰ।
ਅੱਛਾ ਜੀ।
ਤੇ ਅ, ਬੀਂਡੀ ਬੂੰਡੀ ਅਸੀਂ ਆਪ ਬਣਾ ਲੈਂਦੇ ਸੀਗੇ।
ਹੂੰ।
ਤੇ ਇਹ- ਇਹ- ਜਿਵੇਂ ਨਾ ਜ- ਜਿਵੇਂ ਸਾਰੰਗੀ ਬ- ਬ- ਵਜਾਉਣੀ ਪੈਂਦੀ ਹੈ ਸਾਰੰਗੀ।
ਹਾਂਜੀ ਹਾਂਜੀ।
ਗੇੜੇ ਨਾਲ ਤਾਰਾਂ ਕੱਸਣੀਆਂ ਪੈਂਦੀਆਂ ਜਿਹੜੇ ਵਜਾਉਣ ਵਾਲੇ ਆ।
ਹੂੰ।
ਐਵੇਂ ਉੱਠ ਦਾ ਹਲ ਵਾਹੁਣਾ ਪੈਂਦਾ।
ਅੱਛਾ ਜੀ।
ਜੇ ਜਦੋਂ ਭੁੱਖਾ ਹੋ ਜਾਵੇ ਥੋੜਾ ਜਿਹਾ ਇੱਕ ਕੜੀ ਕੱਸੀ ਜਾਣੀ।
ਹੂੰ।
ਲਓ ਮਿੱਤਰੋ, ਝਾਂਜਰਾਂ ਦਿਖਾਈਆਂ ਨੇ ਤੁਹਾਨੂੰ ਉੱਠ ਤੇ ਘੋੜੀ ਦੀਆਂ, ਤੇ ਦੱਸਿਓ ਵੀਡੀਓ ਕਿਵੇਂ ਲੱਗੀ।
ਹਾਂ।
ਬਾਕੀ ਆਉਣ ਵਾਲੇ ਦਿਨਾਂ 'ਚ ਬਾਪੂ ਹੋਰਾਂ ਦੀ ਵੀਡੀਓ ਆ ਰਹੀ ਆ, ਬਹੁਤ ਚੰਗੇ ਜਾਨਵਰ ਨੇ ਨੁਕਰੇ ਬਾਪੂ ਹੋਰਾਂ ਕੋਲ, ਅਨਮੋਲ ਖਜ਼ਾਨਾ ਸਾਂਭੀ ਬੈਠੇ ਆ, ਉਹ ਵੀ ਵੀਡੀਓ ਤੁਹਾਨੂੰ ਦਿਖਾਵਾਂਗੇ।
ਹਾਂ।
ਜੁੜੇ ਰਹੋ ਚੈਨਲ ਦੇ ਨਾਲ ਤੇ ਆਹ ਝਾਂਜਰਾਂ ਜ਼ਰੂਰ ਦੱਸਿਓ, ਮੈਨੂੰ ਤਾਂ ਬੜੀਆਂ ਚੰਗੀਆਂ ਲੱਗੀਆਂ। ਬਾਪੂ ਹੋਰਾਂ ਨੇ ਤਕਰੀਬਨ ਪੰਜਾਹ ਪਚਵੰਜਾ ਸਾਲ ਪੁਰਾਣਾ ਖਜ਼ਾਨਾ ਜਿਹੜਾ ਆਪਦੇ ਕੋਲ ਸਾਂਭੀ ਬੈਠੇ ਆ। ਧੰਨਵਾਦ ਬਾਪੂ ਜੀ ਬਹੁਤ ਬਹੁਤ ਤੁਹਾਡਾ ਜੀ।
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਰਾਜ ਸਿੰਘ ਸਾਡਾ ਬਹੁਤ ਯਾਰ ਜੁੱਟ ਬੰਦਾ ਤੂੰ ਬਣਾ।
ਬਾਪ- ਬਾਪੂ ਰਾਜ ਰਾਜਾ ਨਾ?
ਹਾਂ, ਬਾਪੂ ਰਾਜ ਨਾਲ ਬਹੁਤ ਆੜੀ ਆ ਸਾਡੀ।
ਹਾਂਜੀ ਹਾਂਜੀ।
ਹਾਂ, ਪੁਰਾਣੇ ਬੰਦੇ ਸਾਡੇ ਤੋਂ ਪੰਜ ਸਾਲ ਵੱਡੇ ਆ ਉਹ।
ਅੱਛਾ ਜੀ। ਅੱਛਾ ਅੱਛਾ ਜੀ।
ਉਹ ਉਹ ਸਤਾਸੀ ਸਤੂਸੀ ਸਾਲ ਦੇ ਹੋਣਗੇ।
ਹਾਂਜੀ।
ਹਾਂ, ਸਾਡੀ ਬਹੁਤ ਪ੍ਰੇਮ ਆ।
ਵੀ ਆ ਆ ਪ੍ਰੇਮ ਹੁੰਦਾ ਅੱਜ ਕੱਲ ਤਾਂ ਬਾਪੂ, ਘੋੜਿਆਂ ਵਾਲੇ ਸਾਲ ਕੁ ਇਕੱਠੇ ਰਹਿੰਦੇ ਆ, ਫਿਰ ਭਾਂਡੇ ਵੰਡ ਲੈਂਦੇ ਆ।
ਨਹੀਂ। ਨਹੀਂ, ਜਿਹੜੀ ਉਹ ਘੋੜੀ ਦਿੱਤੀ ਸੀ ਤੈਨੂੰ ਆਖਿਆ ਵੀ ਬਛੇਰੇ ਸੀਗੇ ਖੁੱਲੇ ਕੰਨ ਦੀ ਹੈ, ਉਹ ਰਾਜ ਨੂੰ ਦਿੱਤੀ ਮੈਂ।
ਹਾਂਜੀ। ਅੱਛਾ ਜੀ।
ਤੇ ਕਾਲੀ ਚੰਬੀ ਘੋੜੀ ਸੀ, ਬਹੁਤ ਕੱਦਾਵਰ।
ਅੱਛਾ ਜੀ।
ਉਹ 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 ਬਖਸ਼ਾਰ ਤੇ ਰਾਜ ਸਿੰਘ ਮੈਨੂੰ ਦੇ ਦੇ, ਮੈਂ ਲੈ ਲਾ।
ਅੱਛਾ ਜੀ।
ਹਾਂ, ਇਹਨੇ ਫਿਰ ਛਤਰਪੁਰ ਵਾਲੇ ਗਾਂਧੀ ਨੂੰ ਦੇਤੀ।
ਅੱਛਾ ਜੀ।
ਹਾਂ, ਸਾਡੀ ਯਾਰੀ ਆ ਪੂਰੀ।
ਠੀਕ ਹੈ। ਨਹੀਂ, ਪੁਰਾਣੇ ਬੰਦਿਆਂ ਦੀ ਯਾਰੀ ਮਿੱਤਰੋ ਐਂ ਹੁੰਦੀ ਆ।
ਹਾਂ, ਨਹੀਂ, ਰਾਜ ਸਿੰਘ ਬੰਦਾ ਬਹੁਤ ਚੰਗਾ ਬਈ, ਨਰਕ ਉਹਦੇ ਕੋਲ ਮੇਲਾ ਲੱਗਿਆ ਰਹਿੰਦਾ।
ਹਾਂ, ਬਿਲਕੁਲ ਬਿਲਕੁਲ ਜੀ।
ਮੇਲਾ ਉਹਦੀ ਬੰਦਾ ਵੀ ਹੈਗਾ।
ਬਿਲਕੁਲ ਬਿਲਕੁਲ ਜੀ। ਧੰਨਵਾਦ ਮਿੱਤਰੋ ਤੁਹਾਡਾ ਬਹੁਤ ਬਹੁਤ।